ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ। ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ। ਹਾਏ ਹਾਏ। ਹਾਏ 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 ਹਾਏ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
गली गली में शोर है,
केजरीवाल चोर है।
गली गली में शोर है,
केजरीवाल चोर है। ਗੁੰਡੀ ਨਹੀਂ ਚਲੇਗੀ।
नहीं चलेगी, नहीं चलेगी।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਪੰਜਾਬ ਸਰਕਾਰ ਦੀ ਗੁੰਡਾਗਰਦੀ ਦੇਖੋ। ਅੱਜ ਇਹਨਾਂ ਦਾ ਕੇਜਰੀਵਾਲ ਅੰਮ੍ਰਿਤਸਰ ਚ ਆ ਰਿਹਾ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਰਕਾਰ ਅੱਜ ਇਸ ਹੱਦ ਤੱਕ ਉਤਰ ਚੁੱਕੀ ਹੈ ਕਿ ਅੱਜ ਸਾਡੇ ਇੱਕ ਸਲਮ ਏਰੀਆ, ਜਿੱਥੇ ਲੋਕਾਂ ਨੇ ਆਪਣੀ ਮਰਜ਼ੀ ਨਾਲ ਆਪਣੇ ਘਰਾਂ 'ਚ ਭਾਰਤੀ ਜਨਤਾ ਪਾਰਟੀ ਦੇ ਝੰਡੇ ਲਾਏ ਸੀ, ਪਰ ਇਹਨਾਂ ਨੇ ਪ੍ਰਸ਼ਾਸਨ ਭੇਜ ਕੇ ਜਬਰਨ ਉਹਨਾਂ ਦੇ ਝੰਡੇ ਉਤਾਰੇ ਨੇ ਔਰ ਜਿਹੜੇ ਇੱਥੇ ਬੋਰਡ ਲੱਗੇ ਆ ਉਹ ਵੀ ਲਾਹ ਰਹੇ ਨੇ। ਔਰ ਇੱਥੇ ਤੱਕ ਹੋ ਰਿਹਾ ਵਾ ਕਿ ਜਿਹੜਾ ਬੰਦਾ ਬੀਜੇਪੀ ਨੂੰ ਸਪੋਰਟ ਕਰ ਰਿਹਾ, ਉਹਨੂੰ ਚੁਕਾਇਆ ਜਾ ਰਿਹਾ ਵਾ। ਮੈਂ ਇਹ ਗੁੰਡਾਗਰਦੀ ਅਸੀਂ ਚੱਲਣ ਨਹੀਂ ਦਾਂਗੇ। ਅਸੀਂ ਚੁਣਾਵ ਆਯੋਗ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਇੱਥੇ ਦਖਲ ਦੇਣ ਔਰ ਜਿਹੜੇ ਵੀ ਲੋਕ ਲੋਕਾਂ ਦਾ ਵੋਟ ਦਾ ਅਧਿਕਾਰ ਖੋਹ ਰਹੇ ਨੇ, ਇਹ ਹਰ ਕਿਸੇ ਦਾ ਬਾਬਾ ਸਾਹਿਬ ਦਾ ਦਿੱਤਾ ਇੱਕ ਅਧਿਕਾਰ ਹੈ। ਹਰ ਬੰਦਾ ਆਪਣੀ ਬਿਲਡਿੰਗ ਤੇ ਝੰਡਾ ਲਾਉਣ ਦਾ ਅਧਿਕਾਰ ਰੱਖਦਾ ਵਾ, ਕਿਸੇ ਪਾਰਟੀ ਨੂੰ ਸਪੋਰਟ ਕਰਨ ਦਾ ਅਧਿਕਾਰ ਰੱਖਦਾ ਹੈ। ਪਰ ਮੌਜੂਦਾ ਸਰਕਾਰ ਇੰਨੀ ਗੁੰਡਾਗਰਦੀ ਕਰ ਰਹੀ ਹੈ, ਆਪਣਾ ਸਾਰਾ ਤੰਤਰ ਯੂਜ਼ ਕਰਕੇ ਇੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਜਿਹੜੇ ਲੋਕਾਂ ਨੇ ਆਪਣੀ ਮਰਜ਼ੀ ਨਾਲ ਆਪਣੀ ਬਿਲਡਿੰਗਾਂ ਦੇ ਝੰਡੇ ਲਾਏ ਸੀ, ਅੱਜ ਸਿਰਫ ਇਹਨਾਂ ਨੇ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਉਹ ਸਾਰੇ ਝੰਡੇ ਉਤਾਰੇ ਆ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਵਾਂ ਕਿ ਜਿਹੜੇ ਲੋਕਾਂ ਨੇ ਕੀਤੀ ਆ ਉਹਨਾਂ ਤੇ FIR ਦਰਜ ਕੀਤੀ ਜਾਵੇ, ਨਹੀਂ ਤੇ ਭਾਰਤੀ ਜਨਤਾ ਪਾਰਟੀ ਔਰ ਜਿਹੜੇ ਆਮ ਲੋਕ ਜਿਨ੍ਹਾਂ ਨੇ ਆਪਣੀ ਮਰਜ਼ੀ ਨਾਲ ਕਿਸੇ ਪਾਰਟੀ ਸਪੋਰਟ ਕਰ ਰਹੇ ਆ, ਉਹ ਜਾਮ ਕਰਨਗੇ ਔਰ ਜੋ ਪ੍ਰਦਰਸ਼ਨ ਨੂੰ ਤੇਜ਼ ਕਰਨਗੇ। ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਇਸ ਪ੍ਰਦਰਸ਼ਨ ਨੂੰ ਹੋਰ ਤੇਜ਼ ਕਰਾਂਗੇ। ਮੈਂ ਬੇਨਤੀ ਕਰਦਾ ਵਾਂ ਕਿ ਜਿਹੜੇ ਇਹਨਾਂ ਦੇ ਅਫਸਰ ਆਏ ਨੇ, ਇਹਨਾਂ ਤੇ FIR ਦਰਜ ਕੀਤੀ ਜਾਵੇ ਜਾਂ ਸਾਨੂੰ ਆਰਡਰ ਦਿਖਾਉਣ ਕਿ ਝੰਡੇ ਲਾਉਣ ਲਈ ਕਿੱਥੇ ਪਰਮਿਸ਼ਨ ਹੈਗੀ ਆ। ਕੱਲ੍ਹ ਚੁਣਾਵ ਆਯੋਗ ਨੇ ਖੁਦ ਇੱਕ ਵੀਡੀਓ ਜਾਰੀ ਕੀਤੀ ਆ ਕਿ ਕੋਈ ਵੀ ਬੰਦਾ ਆਪਣੀ ਬਿਲਡਿੰਗ 'ਚ ਝੰਡਾ ਲਾ ਸਕਦਾ, ਉਹਦੇ ਵਾਸਤੇ ਕੋਈ ਪਰਮਿਸ਼ਨ ਦੀ ਲੋੜ ਨਹੀਂ। ਪਰ ਇਹ ਅਫਸਰ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ, ਉਹਨਾਂ ਦੇ ਆਰਡਰ ਤੇ ਲੋਕਾਂ ਨੂੰ ਤੰਗ ਕਰ ਰਹੇ ਆ, ਉਹਨਾਂ ਦੇ ਝੰਡੇ ਲਾਹ ਰਹੇ ਆ, ਉਹਨਾਂ ਨੂੰ ਡਰਾ ਧਮਕਾ ਰਹੇ ਆ, ਜੋ ਕਿ ਇਹਨਾਂ ਦੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਭਾਜੀ, ਭਰਾ ਨਹੀਂ ਹੈ, ਮੇਰੀ ਇੱਜ਼ਤ ਹੈਗੀ ਇੱਥੇ।
ਮੇਰੀ ਸੁਣੋ, ਮੇਰੀ ਤੇ ਗੱਲ ਸੁਣੋ, ਮੇਰੀ ਤੇ ਸੁਣੋ, ਮੇਰੀ ਤੇ ਗੱਲ ਸੁਣੋ, ਪਹਿਲਾਂ ਗੱਲ ਸੁਣ ਲਓ।
ਤੁਸੀਂ ਸਾਡੀ ਇੱਜ਼ਤ, ਤੁਸੀਂ ਕਹੇ ਜਿਹਨੇ ਜਨਾਨੀ ਚੁੰਨੀ ਲਾ ਲਈ, ਸਾਡੀ ਇੱਜ਼ਤ ਹੈਗੀ ਝੰਡਾ।
ਜਿਹੜੀ ਤੁਹਾਡੇ ਪਰਸਨਲ ਪ੍ਰਾਪਰਟੀ ਤੇ ਉਹ ਕੋਈ ਨਹੀਂ ਲਾਇਆ, ਨਹੀਂ ਲਾਇਆ।
ਨਹੀਂ ਨਹੀਂ ਲਾਏ ਆ ਤੁਸੀਂ ਸਾਡੇ, ਲਿਓ ਮੇਰੇ ਘਰ 'ਚ ਲਾਏ ਆ, ਇਹਨਾਂ ਦੇ ਘਰ 'ਚ ਲਾਏ ਆ।
ਤੇ ਜਿਹੜੇ ਪੋਲ ਨੇ ਨਾ, ਜਿਹੜੇ ਪੋਲ ਨੇ, ਪੋਲ ਸਰਕਾਰੀ ਨੇ ਪ੍ਰਧਾਨ ਜੀ, ਜਿਹੜੇ ਸਰਕਾਰੀ ਪੋਲ ਨੇ, ਸਰਕਾਰੀ ਪੋਲਾਂ ਦੇ ਝੰਡੇ ਲਾਏ ਨੇ।
ਲਿਓ ਮੈਂ ਤੁਹਾਨੂੰ ਮੈਂ ਗਵਾਹੀ ਪਰ ਲੈ ਮੈਂ ਮੇਰੀ ਬਿਲਡਿੰਗ ਆ, ਸਰਕਾਰੀ ਪੋਲ 'ਤੇ ਕੋਈ ਝੰਡਾ ਲਿਆ, ਫੋਟੋ ਦਿਖਾਓ।
ਉਹ ਦੇਖੋ, ਉਹ ਜਿੰਨੇ ਵੀ ਤੁਹਾਡੇ ਲੱਗੇ ਹੋਏ ਨਾ, ਉਹ ਪਰਸਨਲ ਲੱਗੇ, ਅਸੀਂ ਕਿਸੇ ਦਾ ਕੋਈ ਨਹੀਂ।
ਸਰਕਾਰੀ ਉਹ ਮੇਰਾ ਉਹ ਸਾਡਾ ਘਰ ਆ। ਉਹ ਜਦੋਂ ਅਸੀਂ ਵਿਰੋਧ ਕੀਤਾ, ਤੁਸੀਂ ਤਾਂ ਰੋਕਿਆ।
ਪਰ ਉਹ ਵੀ ਦੇਖੋ, ਉਹ ਵੀ ਦੇਖੋ, ਉਹ ਵੀ ਦੇਖੋ, ਸਰਕਾਰੀ ਦੇ ਨਾਲ, ਸਰਕਾਰੀ ਸਰਕਾਰੀ ਲਾਈਟ ਦੇ ਨਾਲ ਲੱਗਾ ਆ ਸਰ।
ਨਾ ਨਾ, ਅਸੀਂ ਵਿਰੋਧ ਕੀਤਾ ਤਾਂ ਹੀ ਰੋਕਿਆ। ਤੁਸੀਂ ਸਾਡੇ ਮੇਰੇ ਘਰ 'ਚ ਝੰਡਾ ਲਾਇਆ ਤੁਸੀਂ।
ਸਰਕਾਰੀ ਲਾਈਟ ਬਿਲਡਿੰਗ ਸਰਕਾਰੀ ਘਰ ਦੇ ਨਾਲ ਲੱਗੀ ਘਰ ਦੇ ਨਾਲ ਲੱਗੀ, ਬਿਲਡਿੰਗ ਦੇ ਨਾਲ ਲੱਗੀ ਭਾਜੀ, ਬਿਲਡਿੰਗ ਦੇ ਨਾਲ ਲੱਗੀ, ਬਿਲਡਿੰਗ ਦੇ ਨਾਲ ਲੱਗੀ ਹੈ।
ਸਾਡੀ ਬਿਲਡਿੰਗ 'ਚ ਲੱਗੀ ਆ, ਸਾਡੀ ਬਿਲਡਿੰਗ 'ਚ ਲੱਗੀ ਆ ਸਾਡੀ।
ਭਾਜੀ, ਲਾਈਟ ਸਰਕਾਰੀ ਲਾਈਟ ਆ, ਪੋਲ ਆ ਜਿਹੜੇ ਉਹ ਸਰਕਾਰੀ ਨੇ, ਸਰਕਾਰੀ ਪੋਲ ਨੇ।
ਨਾ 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 ਭਾਜੀ, ਇਹ ਸਰਕਾਰੀ ਕੋਈ ਲਾਈਟ, ਸਾਡੀ ਬਿਲਡਿੰਗ ਹੈਗੀ ਆ। ਇਹ ਝੂਠ ਬੋਲ ਰਿਹਾ ਬਿਲਕੁਲ ਆਪਣੇ ਆਪ ਨੂੰ ਪ੍ਰਸ਼ਾਸਨ ਨੂੰ ਲੁਕਾਉਣ ਵਾਸਤੇ।
ਆ ਪੋਲ ਤੇ ਪੋਲ ਤੋਂ ਲੱਥੇ ਨੇ, ਸਰਕਾਰੀ ਪੋਲ ਆ ਜਿਹੜੇ, ਉਹਨਾਂ ਤੋਂ ਰਿਮੂਵ ਕੀਤੇ ਗਏ ਨੇ।
ਨਾ ਨਾ, ਇਹ ਗੁੰਡਾਗਰਦੀ ਨਹੀਂ ਮੈਂ ਚੱਲਣ ਦੇਣੀ। ਦੇਖੋ ਨਾ ਨਾ, ਕੋਈ ਨਹੀਂ ਲੱਗੇ, ਅਸੀਂ ਰੋਕਿਆ ਵਾ, ਅਸੀਂ ਰੋਕਿਆ।
ਉਹ ਦੇਖੋ, ਲੱਗੇ ਹੋਏ ਨੇ ਸਾਰੇ, ਕੋਈ ਨਹੀਂ ਲਾ ਰਿਹਾ ਜੀ, ਕੋਈ ਨਹੀਂ ਲਾ ਰਿਹਾ।
ਵੀਡੀਓ ਚੈੱਕ ਕਰੋ, ਕਿਹੜੀ ਬਿਲਡਿੰਗ ਦਾ ਝੰਡਾ ਲਾਇਆ ਇਹਨਾਂ ਨੇ।
ਭਾਜੀ, ਤਾਰਾਂ
ਸਾਡੇ ਦੁਕਾਨ ਤੇ ਝੰਡਾ ਲਾਇਆ ਇਹਨਾਂ ਦੀ। ਆ ਵੇਖੋ, ਇਹ ਭਾਜੀ, ਬਿਆਨ ਦਰਜ ਕਰੋ, ਆਪਾਂ FIR ਦਰਜ ਕਰਾਉਣੀ ਹੈ।
ਹਾਂਜੀ ਭਾਜੀ,
ਜੇ ਸੱਚ ਇਹੀ ਗਲਤ, ਸਾਡੇ ਪਰਚਾ ਕਰੋ ਦਰਜ।
ਭਾਜੀ,
ਨਾ ਨਾ ਪ੍ਰਧਾਨ ਜੀ, ਇਹ ਗੁੰਡਾਗਰਦੀ ਮੈਂ ਚੱਲਣ ਦੇਣੀ।
ਕੋਈ ਨਹੀਂ, ਨਹੀਂ ਗੁੰਡਾਗਰਦੀ ਗੁੰਡਾਗਰਦੀ ਕੁਝ ਨਹੀਂ ਆ ਪ੍ਰਧਾਨ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਗਾ, ਬਿਲਕੁਲ ਨਹੀਂ ਚੱਲੂਗੀ ਗੁੰਡਾਗਰਦੀ, ਹੈ ਹੀ ਨਹੀਂ ਭਾਈ ਸਾਹਿਬ।
ਗੱਲ ਸੁਣ ਲੈ, ਤੈਨੂੰ ਗਲਤ ਫਹਿਮੀ ਹੈਗੀ ਆ। ਉਹ ਨਹੀਂ ਭਾਜੀ, ਸਹੀ ਗੱਲ ਕਰੋ ਪਰਚਾ ਸਾਡੇ ਤੇ। ਮੈਂ ਨਹੀਂ ਗੁੰਡਾਗਰਦੀ ਚੱਲਣ ਦੇਣੀ ਤੁਹਾਡੀ ਇੱਥੇ। ਇਹ ਕਾਹਦੀ ਗੱਲ ਹੈ? ਤੁਸੀਂ ਪਹਿਲਾਂ ਬੋਰਡ ਲਾਤੇ ਆ।
ਪ੍ਰਧਾਨ ਜੀ, ਕੋਈ ਉਹ ਨਹੀਂ ਆ
ਜਦੋਂ ਝੰਡੇ ਲੱਗੇ ਕਿਸੇ ਦਾ ਲਾਉਣ ਦਾ ਮਤਲਬ
ਗੱਲ ਸੁਣ ਲੈ, ਮੇਰੀ ਗੱਲ ਸੁਣ।
ਸਾਰੇ ਆਪਾਂ ਸਾਰੇ ਬਿਲਕੁਲ, ਪਰ ਸਾਡੀ ਡਿਊਟੀ ਆ ਨਾ ਜਿਹੜੀ ਸਰਕਾਰੀ ਪ੍ਰਾਪਰਟੀ ਤੇ ਕੋਈ ਵੀ ਚੀਜ਼ ਲੱਗੀ ਆ ਨਾ ਜੀ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ।
ਇਹ ਜਿਹੜੀ ਝੰਡਾ ਨਾ, ਇਹ ਸਾਡੀ ਮਾਂ ਵਾ। ਗੱਲ ਸੁਣ ਲੈ, ਸਾਡੀ ਕੋਈ ਚੁੰਨੀ, ਜਿਵੇਂ ਜਨਾਨੀ ਚੁੰਨੀ ਲਾਉਂਦੇ ਨਾ, ਸਾਡੀ ਚੁੰਨੀ ਲਾਈ ਆ। ਕਿੱਥੇ ਲੱਗੀ? ਦੱਸ, ਕਿਹੜੀ ਸਰਕਾਰ ਦੀ ਲਾਈ ਸੀ? ਅਸੀਂ ਇੱਕ ਖੰਭੇ 'ਚ ਨਹੀਂ ਲਾਈ ਸਰਕਾਰ।
ਇਹ ਵੇਖੋ ਸਰ, ਉਹ ਵੇਖੋ ਅੱਡੇ ਸਰਕਾਰੀ ਆ, ਉਹ ਵੇਖੋ, ਉਹ ਸਰਕਾਰੀ
ਬਿਲਕੁਲ ਗਲਤ ਹੈ। ਸਾਡੀ ਬਿਲਡਿੰਗਾਂ 'ਚ ਝੰਡੇ ਲੱਗੇ ਆ, ਪੱਕੇ ਘਰ ਨੇ।
ਸਾਰੀਆਂ ਆਪਣੀਆਂ ਬਿਲਡਿੰਗਾਂ ਸਰਕਾਰੀ, ਕੋਈ ਹੈਗੀ ਨਹੀਂ।
ਇਹ ਲੋਕ ਇਹਨਾਂ ਵੇਖੋ, ਇਹ ਲੋਕ ਗਵਾਹ ਨੇ, ਇਹ ਸਾਰੇ ਨੇ ਆਪਣੇ ਘਰੇ ਝੰਡੇ ਲਾਏ ਆ।
ਸਾਰੇ ਆਪਣੇ ਆਪਣੇ ਘਰਾਂ
ਇਹ ਗੁੰਡਾ ਮੈਂ ਭਾਜੀ ਇਹਨੂੰ ਦੇਖੋ, ਜਿਹੜੇ ਜਿਹੜੇ ਅਫਸਰ ਗੁਨਾਹਗਾਰ ਨੇ, ਸਾਨੂੰ ਪਰਮਿਸ਼ਨ ਦਾ ਯਾਰ, ਤੂੰ ਦੱਸ ਕਿੱਥੇ ਤੇਰੇ ਕੋਲ
ਬਿਲਡਿੰਗ ਤੇ ਲਾਓ। ਹਾਂ, ਆਹ ਦੇਖੋ, ਬਿਲਡਿੰਗ ਤੇ ਪ੍ਰਧਾਨ ਜੀ ਲੱਗੇ ਆ ਨਾ, ਕਿਸੇ ਨੇ ਨਹੀਂ ਲਾਇਆ। ਤੁਸੀਂ ਮੇਰੀ ਫੀਤਾ
ਸਰਕਾਰੀ ਤਾਂ ਇੱਥੇ ਕੋਈ ਹੈ ਨਹੀਂ, ਸਾਰੇ ਆਪਣੇ ਆਪਣੇ ਘਰਾਂ 'ਚ ਝੰਡੇ ਲਾਏ ਆ।
ਨਹੀਂ ਨਹੀਂ, ਪਰਮਿਸ਼ਨ ਲਿਆ ਲਿਆ ਲਿਆ। ਇਸ ਤਰ੍ਹਾਂ ਥੋੜਾ ਲਾ ਲਾ ਤੁਸੀਂ ਝੰਡਾ ਯਾਰ। ਲਿਆ ਪਰਮਿਸ਼ਨ, ਕਿੱਥੇ ਤੇਰੇ ਕੋਲ?
ਭਾਜੀ, ਜਿਹੜੀ ਮੇਰੀ ਸੁਣੋ ਗੱਲ,
ਘਰਾਂ 'ਚ ਝੰਡੇ ਲਾਏ ਆ, ਕੋਈ ਸਰਕਾਰੀ
ਨਾ ਨਾ ਨਾ, ਪਰਮਿਸ਼ਨ ਦਾ ਹੋ ਕਿੱਥੇ ਤੁਹਾਡੇ ਕੋਲ?
ਅਸੀਂ ਜ਼ਰੂਰ ਦਿਖਾਵਾਂਗੇ, ਤੁਸੀਂ ਆ ਜਾਓ।
ਬਿਲਡਿੰਗ ਤੇ ਨਹੀਂ ਲੱਗਾ।
ਕਿੱਥੇ ਦਿਖਾਓਗੇ ਫਿਰ? ਕਿੱਥੋਂ ਲਾ ਲਿਆ ਤੁਸੀਂ ਝੰਡਾ?
ਪਰਮਿਸ਼ਨ ਭਾਜੀ, ਸਰਕਾਰੀ ਪ੍ਰਾਪਰਟੀ ਤੇ ਝੰਡਾ ਜਿਹੜਾ ਉਹ ਨਹੀਂ ਲੱਗਣਾ।
ਪਰਮਿਸ਼ਨ ਨਹੀਂ ਤੁਹਾਡੇ ਕੋਲ, ਕਿੱਥੋਂ ਆ ਗਈ? ਮੈਂ ਦੇਖੋ ਭਾਜੀ, ਮੈਂ ਨਾ ਜਿਹੜੇ ਗੁਨਾਹਗਾਰ ਨੇ,
ਮੇਰੀ ਡਿਊਟੀ ਲੱਗੀ ਆ।
ਝੰਡੇ ਲੱਗੇ ਨੇ
ਸਰਕਾਰੀ
ਮੇਰੇ ਵੱਲੋਂ ਜੋ ਮਰਜ਼ੀ ਹੋਵੇ,
ਸਰਕਾਰੀ ਦੇ, ਆਪਣੇ ਘਰਾਂ 'ਚ ਲੱਗੇ ਨੇ ਭਾਜੀ, ਘਰਾਂ 'ਚ ਲਾਏ ਆ ਝੰਡੇ।
ਪ੍ਰਾਪਰਟੀ ਤੇ ਝੰਡਾ ਜਿਹੜਾ ਨਾ ਕਿਸੇ ਪਾਰਟੀ ਦਾ ਨਹੀਂ, ਇਲੈਕਸ਼ਨ ਕਮਿਸ਼ਨ ਦੀਆਂ
ਜੇ ਇੱਕ ਤੇ ਦਰਜ ਹੁੰਦੀ ਹੈ, ਪਰ ਠੀਕ ਆ,
ਸਰਕਾਰੀ ਝੰਡੇ ਪਿੰਡ ਤੇ ਨਹੀਂ ਲੱਗੇ, ਆਪਣੇ ਆਪਣੇ ਘਰਾਂ 'ਚ ਲਾਏ ਆ ਝੰਡੇ।
ਹਦਾਇਤਾਂ ਨੇ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਰਕਾਰੀ ਲੱਗਣੇ ਨੇ, ਉਹ ਨਹੀਂ,
ਓਏ ਵਿੱਕੀ ਦਾ ਨੰਬਰ ਹੈਗਾ ਤੇਰੇ ਫੋਨ 'ਚ? ਵਿੱਕੀ ਪ੍ਰੈਸ ਦਾ ਉਹਦਾ ਫੋਨ ਆ ਰਿਹਾ ਵਿੱਚ।
ਸਰਕਾਰੀ ਝੰਡੇ ਲਾ ਆਪਣੇ ਇੱਧਰ ਲਾਏ ਆ, ਘਰਾਂ 'ਚ ਲਾਏ ਆ।
ਉਹ ਲਾਓ ਮਾਤਾ ਜੀ, ਕੋਈ ਨਹੀਂ ਲਾਉਂਦਾ,
ਆਪਾਂ ਗੁੰਡਾਗਰਦੀ ਨਹੀਂ ਚੱਲਣ ਦੇਣੀ ਵਾਲੀ।
ਕੋਈ ਨਹੀਂ ਲਾਏਗਾ। ਉਹ ਲੱਗੇ ਨੇ ਤੁਹਾਡੇ, ਕਿਸੇ ਨੇ ਲਾਇਆ ਨਹੀਂ ਲਾਇਆ ਨਹੀਂ।
ਤੁਸੀਂ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਜਿਹੜਾ ਡਰਾਮਾ ਕਰ ਰਹੇ ਹੋ ਨਾ, ਇਹ ਡਰਾਮਾ ਨਹੀਂ ਮੈਂ ਤੁਹਾਡਾ ਚੱਲਣ ਦੇਣਾ।
ਕਿਸੇ ਸਰਕਾਰੀ ਪ੍ਰਾਪਰਟੀ ਤੇ ਜਿਹੜਾ ਲੱਗਾ ਉਹ ਉਤਾਰੇ ਗਏ ਨੇ, ਉਸ ਤੋਂ ਇਲਾਵਾ ਕੋਈ ਵੀ ਝੰਡਾ ਜਿਹੜਾ ਨਹੀਂ ਜਾ ਸਕਦਾ।
ਨਾ ਨਾ, ਤੁਸੀਂ ਇਹ ਗੁੰਡਾਗਰਦੀ ਨਹੀਂ ਮੈਂ ਚੱਲਣ ਦੇਣੀ। ਇਹ ਸਾਰੇ ਲੋਕ ਇਲਾਕੇ ਦੇ ਖੜੇ ਨੇ, ਪੁੱਛ ਲਓ ਜੇ ਕਿਸੇ ਨੇ
ਭਾਈ
ਸਰਕਾਰੀ ਪ੍ਰਾਪਰਟੀ ਦੱਸੋ ਕਿਹੜੀ ਆ?
ਮੈਂ ਇਹਨਾਂ ਨੇ, ਇਹ ਸਾਰੇ ਗਵਾਹ ਨੇ।
ਭਾਜੀ, ਜਿਹੜੀ ਸਰਕਾਰੀ ਪ੍ਰਾਪਰਟੀ ਤੇ ਨੇ ਨਾ ਤੁਹਾਡੇ,
ਮੈਂ ਕੋਈ ਝੂਠ ਨਹੀਂ ਬੋਲ ਰਿਹਾ, ਮੈਂ ਕੋਈ ਬੁਲਾਏ ਨਹੀਂ ਹੈ। ਉਹ ਲੋਕ ਵੇਖੋ ਵਿਰੋਧ ਕਰ ਰਹੇ, ਲਓ ਸਰ ਦੀ ਵੀਡੀਓ ਬਣਾ।
ਲੱਗੇ ਇਹਨਾਂ ਦੇ।
ਇਹਨਾਂ ਨੇ ਤੁਹਾਡੀ ਮਰਜ਼ੀ ਦੇ ਬਗੈਰ ਝੰਡੇ ਲਾਏ ਕਿ ਨਹੀਂ?
ਸਾਡੀ ਮਰਜ਼ੀ ਨਾਲ ਝੰਡਾ ਲੱਗੇ ਆ, ਸਾਡੀ ਮਰਜ਼ੀ ਨਾਲ ਝੰਡੇ ਲੱਗੇ ਆ ਸਾਰੇ। ਸਰਕਾਰੀ ਪ੍ਰਾਪਰਟੀ ਕੋਈ ਹੈ ਹੀ ਨਹੀਂ ਇੱਥੇ।
ਕੀ ਗੱਲ ਹੋਈ ਹੈ ਜੀ?
ਅੱਜ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਵਾ ਕਿ ਝਾੜੂ ਸਰਕਾਰ ਦਾ ਜਿਹੜਾ ਮੁਖੀਆ ਵਾ ਕੇਜਰੀਵਾਲ, ਜਿਹੜਾ ਹੁਣੇ ਹੁਣੇ ਜੇਲ੍ਹ ਤੋਂ ਛੁੱਟ ਕੇ ਆਇਆ ਵਾ, ਅੱਜ ਉਹ ਅੰਮ੍ਰਿਤਸਰ ਉਹਦੀ ਫੇਰੀ ਆ। ਉਸ ਨੂੰ ਖੁਸ਼ ਕਰਨ ਵਾਸਤੇ ਇਹ ਲੋਕਾਂ ਦੀ ਆਵਾਜ਼ ਦਬਾਉਣਾ ਚਾਹੁੰਦੇ ਆ। ਜਿਹੜੇ ਲੋਕ ਕਿਸੇ ਪਾਰਟੀ ਸਪੋਰਟ ਕਰ ਰਹੇ ਆ, ਇਹ ਉਹਨਾਂ ਨੂੰ ਡਰਾ ਧਮਕਾ ਰਹੇ ਆ। ਉਸੇ ਲੜੀ ਦੇ ਤਹਿਤ ਅੱਜ ਸਲਮ ਏਰੀਆ ਇੱਕ ਹਿੰਦੁਸਤਾਨ ਬਸਤੀ, ਜਿੱਥੇ ਤਕਰੀਬਨ ਦਲਿਤ ਸਮਾਜ ਰਹਿੰਦਾ ਵਾ, ਅੱਜ ਉੱਥੇ ਇਹਨਾਂ ਨੇ ਆਪਣਾ ਕਾਰਪੋਰੇਸ਼ਨ ਦਾ ਜਿਹੜਾ ਪ੍ਰਸ਼ਾਸਨ, ਗੋਲਬਾਗ ਏਰੀਆ ਦੇ ਜਿਹੜੇ ਅਫਸਰ ਨੇ, ਉੱਥੇ ਆਏ ਨੇ, ਜਬਰਨ ਲੋਕਾਂ ਦੇ ਘਰਾਂ ਤੋਂ ਝੰਡੇ ਉਤਾਰੇ ਆ। ਲੋਕਾਂ ਨੇ ਇਸ ਦਾ ਵਿਰੋਧ ਕੀਤਾ ਤੇ ਪਰ ਇਹਨਾਂ ਨੇ ਉਹ ਲੋਕਾਂ ਨੂੰ ਡਰਾਇਆ ਧਮਕਾਇਆ ਕਿ ਜੇ ਤੁਸੀਂ ਝੰਡੇ ਦੁਬਾਰਾ ਲਾਏ ਤੇ ਤੁਹਾਨੂੰ ਵੀ ਇਹ ਜੇਲ੍ਹਾਂ 'ਚ ਕਰਾਂਗੇ ਤੇ ਤੁਹਾਡੇ ਬੱਚਿਆਂ ਨੂੰ ਵੀ ਜੇਲ੍ਹਾਂ 'ਚ ਕਰਾਂਗੇ। ਔਰ ਧਮਕੀ ਇੱਥੇ ਤੱਕ ਇਹਨਾਂ ਦੇ ਲੀਡਰ ਲਾ ਰਹੇ ਨੇ ਕਿ ਜੇ ਇਸ ਇਲਾਕੇ 'ਚੋਂ ਵੋਟ ਘੱਟ ਨਿਕਲਿਆ ਝਾੜੂ ਨੂੰ ਤੇ ਤੁਹਾਡੇ ਇਲਾਕੇ ਦੀ ਡਿਵੈਲਪਮੈਂਟ ਰੋਕ ਦਿੱਤੀ ਜਾਏਗੀ ਔਰ ਤੁਹਾਡੇ ਲੋਕਾਂ ਤੇ ਕੇਸ ਬਣਾਏ ਜਾਣਗੇ, ਜੋ ਕਿ ਸਰਾਸਰ ਗੁੰਡਾਗਰਦੀ ਹੈ ਔਰ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੈਂ ਚੁਣਾਵ ਆਯੋਗ ਦੇ ਅੱਗੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਇੱਥੇ ਜਲਦੀ ਹਸਤક્ષੇਪ ਕੀਤਾ ਜਾਵੇ ਔਰ ਸਾਨੂੰ SHO ਥਾਣਾ ਡੀ ਡਿਵੀਜ਼ਨ ਨੇ ਕਿਹਾ ਵਾ ਕਿ ਮੈਂ ਕਾਰਵਾਈ ਕਰਾਂਗਾ ਤੇ ਮੈਂ ਉਹਨਾਂ ਨੂੰ ਵੀ ਅੱਗੇ ਬੇਨਤੀ ਕਰਦਾ ਕਿ ਜੇ 2 ਵਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤੇ ਅਸੀਂ ਇਸ ਪ੍ਰਦਰਸ਼ਨ ਨੂੰ ਤੇਜ਼ ਕਰਾਂਗੇ।
ਲੱਗਦਾ ਨਹੀਂ ਕਿ ਨਾ ਬੀਜੇਪੀ ਨੂੰ ਟਾਰਗੇਟ ਕੀਤਾ ਜਾ ਰਿਹਾ? ਪਿਛਲੇ ਦਿਨੀ ਬੋਰਡ ਵੀ ਉਤਾਰੇ ਗਏ ਸੀ ਲਾਰੈਂਸ ਰੋਡ ਤੋਂ।
ਕਿਉਂਕਿ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਵਾ ਕਿ ਜਿਹੜਾ ਦੇਸ਼ ਹੈ, ਪੂਰਾ ਵਿਸ਼ਵ ਦੇ ਵਿੱਚ ਉਹਦਾ ਨਾਮ ਰੋਸ਼ਨ ਹੋ ਰਿਹਾ। ਇੱਕ ਮਾਨਯੋਗ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਅੱਜ ਬੱਚਾ ਬੱਚਾ, ਹਰ ਜਨ, ਹਰ ਸਮੁਦਾਇ ਦੇ ਲੋਕ ਉਹਨਾਂ ਨੂੰ ਪਿਆਰ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਲੋਕ ਲੁਭਾਵਣੀ ਨੀਤੀਆਂ ਨੇ ਲੋਕਾਂ ਤੱਕ ਪਹੁੰਚਣ ਵਾਲੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਲਓ, ਅੱਜ ਜਿਹੜਾ ਆਯੁਸ਼ਮਾਨ ਕਾਰਡ ਦਾ ਲਾਭ ਕਿੰਨਾਂ ਨੂੰ ਹੁੰਦਾ? ਗਰੀਬ ਲੋਕਾਂ ਨੂੰ ਹੁੰਦਾ, ਕਿਉਂਕਿ ਉਹਨਾਂ ਦੇ ਕੋਲ ਵਿਚਾਰਿਆਂ ਕੋਲ ਇਲਾਜ ਕਰਨ ਵਾਸਤੇ ਪੈਸਾ ਨਹੀਂ ਹੁੰਦਾ। ਅੱਜ 80 ਕਰੋੜ ਲੋਕਾਂ ਨੂੰ ਅਨਾਜ ਮਿਲ ਰਿਹਾ, ਉਹਨਾਂ ਦੀ ਬਦੌਲਤ ਮਿਲ ਰਿਹਾ। ਅੱਜ ਜੇ ਘਰ ਘਰ ਸ਼ੌਚਾਲਿਆ ਬਣਿਆ ਤੇ ਉਹਨਾਂ ਦੀ ਬਦੌਲਤ ਬਣਿਆ। ਅੱਜ ਸਾਡੀਆਂ ਭੈਣਾਂ ਨੂੰ ਜੇ ਸਿਲੰਡਰ ਮਿਲਿਆ ਤੇ ਉਹਨਾਂ ਦੀ ਬਦੌਲਤ ਮਿਲਿਆ। ਅੱਜ ਸਟਾਰਟਅਪ ਇੰਡੀਆ ਦੇ ਤਹਿਤ ਜੇ ਕੋਈ ਲੋਨ ਮਿਲ ਰਿਹਾ ਤੇ ਉਹ ਉਹਨਾਂ ਦੀ ਬਦੌਲਤ ਮਿਲ ਰਿਹਾ। ਅੱਜ ਹਰ ਵਿਅਕਤੀ ਦਾ ਜੇ ਅਕਾਊਂਟ ਖੁੱਲ ਪਾਇਆ ਤੇ ਉਹਨਾਂ ਦੀ ਬਦੌਲਤ ਖੁੱਲ ਪਾਇਆ ਵਾ, ਜੋ ਕਿ ਸਰਕਾਰ ਬੁਖਲਾਈ ਹੈ। ਦੂਜੇ ਪਾਸੇ ਝਾੜੂ ਸਰਕਾਰ, ਜਿਹਨੇ ਝੂਠੇ ਲੋਕ ਲੁਭਾਣੇ ਵਾਅਦੇ ਕੀਤੇ ਸੀ, ਸਾਡੀਆਂ ਭੈਣਾਂ ਨੂੰ ਇਹਨਾਂ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਕੋਈ 1000 ਰੁਪਇਆ ਨਹੀਂ ਮਿਲਿਆ। ਇਹ ਕਹਿੰਦੇ ਸੀ ਅਸੀਂ 5-500 ਰੁਪਏ ਦੀ ਜਿਹੜੀ ਟਰਾਲੀ ਇੱਕ ਰੇਤ ਦੀ ਦੇਵਾਂਗੇ, ਕਿਤੇ ਟਰਾਲੀ ਨਹੀਂ ਮਿਲ ਰਹੀ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਉਹ ਰੇਤ ਦੀ ਖਾੜੀ ਦੱਸ ਦਿਓ ਜਿੱਥੇ 500 ਰੁਪਏ ਨਾਲ ਰੇਤ ਮਿਲਦੀ ਹੋਵੇ। ਉਹ ਅੰਗਰੇਜ਼ ਦੱਸ ਦਿਓ ਜਿਹੜੇ ਤੁਸੀਂ ਕਹਿੰਦੇ ਕਿ ਇੱਥੇ ਇੰਨੀ ਰੁਜ਼ਗਾਰ ਮਿਲੇਗਾ ਕਿ ਇੱਥੇ ਅੰਗਰੇਜ਼ ਆ ਕੇ ਦਿਹਾੜੀ ਲਾਉਣਗੇ, ਉਹ ਅੰਗਰੇਜ਼ ਦੱਸ ਦਿਓ ਕਿ ਕਿੱਥੇ ਦਿਹਾੜੀ ਲਾ ਰਹੇ ਨੇ। ਉਹ BMW ਦਾ ਪਲਾਂਟ ਦੱਸ ਦਿਓ ਕਿ ਜਿੱਥੇ ਉਹ ਲੋਕ ਆ ਜਾ ਕੇ ਕੰਮ ਕਰਨ ਸਕਣ। ਉਹ ਲਾਲ ਬੱਤੀ ਦੀ ਗੱਡੀ ਦੱਸ ਦਿਓ। ਤੁਸੀਂ ਕਹਿੰਦੇ ਨਾ ਕਿ ਵੀਆਈਪੀ ਕਲਚਰ ਦਾ ਵੀ ਤੁਸੀਂ ਵਿਰੋਧ ਕਰਦੇ ਸੀ, ਤੁਸੀਂ ਆਪਣੇ ਕਾਫਲੇ 'ਚ ਉਹ ਗੱਡੀ ਦੱਸ ਦਿਓ ਜਿੱਥੇ ਲਾਲ ਬੱਤੀ ਨਹੀਂ ਲੱਗੀ। ਤੁਸੀਂ ਤਾਂ ਅੱਜ ਤੁਹਾਡੀ ਜਿਹੜੀ ਘਰ ਦੀ ਹੈ 3-3 ਕਿਲੋ ਸੋਨਾ ਪਾ ਕੇ ਘੁੰਮਦੀ ਆ, ਇੰਨਾ ਪੈਸਾ ਕਿੱਥੋਂ ਆਇਆ? ਤੁਸੀਂ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ। ਅੱਜ ਤੁਹਾਡੀਆਂ ਭੈਣਾਂ, ਸਾਡੀਆਂ ਭੈਣਾਂ ਹਜ਼ਾਰ ਹਜ਼ਾਰ ਰੁਪਏ ਤੁਹਾਡਾ ਉਡੀਕ ਰਹੀ ਹੈ। ਅੱਜ ਤੁਸੀਂ ਜਿਸ ਪ੍ਰਕਾਰ ਲੋਕਾਂ ਦਾ ਮਜ਼ਾਕ ਉਡਾਇਆ, ਲੋਕੀ ਤੁਹਾਡਾ ਇੰਤਜ਼ਾਰ ਕਰ ਰਹੇ, ਤੁਹਾਨੂੰ ਮਹੱਲਿਆਂ 'ਚ ਵੜਨ ਨਹੀਂ ਦੇ ਰਹੇ। ਇਸ ਕਰਕੇ ਤੁਸੀਂ ਗੁੰਡਾਗਰਦੀ ਦੇ ਉਤਰ ਆਏ ਹੋ।
ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕਰੋਗੇ?
ਇਲੈਕਸ਼ਨ ਕਮਿਸ਼ਨ ਨੂੰ ਅਸੀਂ ਜੀ ਵਾਇਆ ਮੀਡੀਆ ਮੈਂ ਆਪਣੀ ਫੇਸਬੁੱਕ 'ਚ ਵੀ ਪਾਤਾ ਵਾ ਔਰ ਜਿਹੜਾ ਸਾਡਾ ਇੱਕ ਸੈੱਲ ਹੈ ਉਹਨੂੰ ਵੀ ਸ਼ਿਕਾਇਤ ਕਰਾਂਗੇ ਔਰ ਲਿਖਤੀ ਸ਼ਿਕਾਇਤ ਇੱਥੇ ਦੁਰਗਿਆਣਾ ਚੌਂਕੀ 'ਚ ਵੀ ਕਰਤੀ ਹੈ ਤੇ ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਅਸੀਂ ਦੁਬਾਰਾ ਧਰਨਾ ਲਗਾਵਾਂਗੇ।
ਲੱਗਦਾ ਨਹੀਂ ਪਿਛਲੇ ਦਿਨੀ ਹਾਲਗੇਟ ਵੀ ਇਹਨਾਂ ਰੈਲੀ ਕੀਤੀ, ਉੱਥੇ ਵੀ ਲੋਕਾਂ ਨੂੰ ਧਮਕਾਇਆ ਗਿਆ ਸੀ ਇਹਨਾਂ ਵੱਲੋਂ?
ਬਿਲਕੁਲ ਜੀ, ਇਹ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਧਮਕਾ ਰਹੇ ਆ। ਇਹਨਾਂ ਨੂੰ ਪਤਾ ਲੱਗ ਗਿਆ ਵਾ ਕਿ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਆ। ਇਹਨਾਂ ਕੋਲ ਕੋਈ ਕੋਈ ਜਵਾਬ ਨਹੀਂ ਹੈ। ਜਦੋਂ ਇਹਨਾਂ ਦਾ ਕਿਸੇ ਨੁਮਾਇੰਦੇ ਨੇ ਆਂਦਾ ਵਾ, ਸਰਕਾਰ ਆਪ ਉੱਥੇ ਬੋਰਡ ਲਗਾਉਂਦੀ ਆ, ਆਪ ਬਣਦੀ ਆ, ਤੇ ਜਦੋਂ ਜਿਹੜੇ ਦੂਸਰੀ ਪਾਰਟੀਆਂ ਦੇ ਜਿਹੜੇ ਅਦਰ ਕੋਈ ਵੀ ਪਾਰਟੀਆਂ ਨੇ, ਉਹਨਾਂ ਨੂੰ ਇਹ ਡਰਾ ਧਮਕਾ ਰਹੇ ਨੇ, ਉਹਨਾਂ ਦੇ ਝੰਡੇ ਬੈਨਰ ਉਤਾਰ ਰਹੇ ਨੇ। ਤੇ ਜਿਹੜੀ ਇਹ ਕਾਂਗਰਸ ਤੇ ਇਹ ਇੱਥੇ ਇੱਕ ਫਰੈਂਡਲੀ ਮੈਚ ਖੇਡ ਰਹੇ ਆ। ਤੁਸੀਂ ਵੇਖਿਆ ਵਾ ਬਾਕੀ ਸਟੇਟਾਂ 'ਚ ਇਹਨਾਂ ਆਪਣਾ ਉਹ ਕੀਤਾ ਵਾ ਅਲਾਈਅੰਸ, ਤੇ ਇਹ ਕਦੀ ਹੋ ਸਕਦਾ ਵਾ ਕਿ ਇੱਕ ਸਟੇਟ ਤੇ ਤੁਸੀਂ ਇਕੱਠੇ ਹੋ ਤੇ ਦੂਸਰੇ ਤੇ ਵੱਖਰੇ ਹੋ? ਇਹ ਸਿਰਫ ਨੌਟੰਕੀ ਕਰ ਰਹੇ ਨੇ ਆਪਸ 'ਚ, ਚੋਰ ਲੁਟੇਰੇ ਦੋਨੋਂ ਭਾਈ ਭਾਈ ਨੇ। ਉਹ ਇਹ ਪਲਾਨ ਕਰ ਰਹੇ ਕਿ ਹਿੰਦੁਸਤਾਨ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ, ਪੰਜਾਬ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ, ਜੋ ਕਿ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ। ਇਹਨਾਂ ਦਾ ਪਲਾਨ ਫੇਰ ਪਾਸ ਨਹੀਂ ਹੋਣ ਦਿੱਤਾ ਜਾਏਗਾ। ਅੱਜ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਵਾਂ ਕਿ ਤੁਰੰਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ।